ਸ਼ਿਖਾ ਗੁੱਪਤਾ ਦੀ ਡੇਰਾ ਬਾਬਾ ਨਾਨਕ ਨਗਰ ਕੌਂਸਲ ਦੀ ਪ੍ਰਧਾਨਗੀ ਵਜੋਂ ਹੋਈ ਤਾਜਪੋਸ਼ੀ। MLA Gurdeep Singh Randhawa, ਚੇਅਰਮੈਨ ਰਣਜੀਤ ਬਾਠ ਅਤੇ ਕੌਂਸਲਰਾਂ ਅਤੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਵੱਲੋਂ ਕੀਤਾ ਸਵਾਗਤ ਅਤੇ ਦਿੱਤੀ ਸ਼ਿਖਾ ਗੁੱਪਤਾ ਨੂੰ ਮੁਬਾਰਕਬਾਦ। ਸ਼ਿਖਾ ਗੁੱਪਤਾ ਨੇ ਆਮ ਆਦਮੀ ਪਾਰਟੀ ਅਤੇ MLA Gurdeep Singh Randhawa ਦਾ ਕੀਤਾ ਧੰਨਵਾਦ, ਕਿਹਾ ਡੇਰਾ ਬਾਬਾ ਨਾਨਕ ਦਾ ਦਿਲ ਖੋਲ੍ਹ ਕੇ ਕਰਾਂਗੇ ਵਿਕਾਸ। ਬੀਤੇ ਦਿਨੀਂ ਡੇਰਾ ਬਾਬਾ ਨਾਨਕ ਨਗਰ ਕੌਂਸਲ ਦੀਆਂ ਚੋਣਾਂ ਹੋਈਆਂ ਸਨ, ਜਿਸ ਵਿੱਚ ਆਮ ਆਦਮੀ ਪਾਰਟੀ ਵੱਲੋਂ 13 ਚੋਂ 9 ਸੀਟਾਂ ਉੱਪਰ ਸ਼ਾਨਦਾਰ ਜਿੱਤ ਪ੍ਰਾਪਤ ਕੀਤੀ ਗਈ ਸੀ ਅਤੇ ਉਸ ਤੋਂ ਬਾਅਦ ਸਰਬਸੰਮਤੀ ਨਾਲ ਆਮ ਆਦਮੀ ਪਾਰਟੀ ਦੇ ਆਗੂ ਰਕੇਸ਼ ਕੁਮਾਰ ਬਿੱਟਾ ਦੀ ਧਰਮ ਪਤਨੀ ਸ਼੍ਰੀਮਤੀ ਸ਼ਿਖਾ ਗੁੱਪਤਾ ਨੂੰ ਨਗਰ ਕੌਂਸਲ ਦਾ ਪ੍ਰਧਾਨ ਚੁਣਿਆ ਗਿਆ, ਜਿਨ੍ਹਾਂ ਦੀ ਅੱਜ ਡੇਰਾ ਬਾਬਾ ਨਾਨਕ ਵਿਖੇ ਤਾਜਪੋਸ਼ੀ ਹੋਈ। ਤੇ ਇਸ ਮੌਕੇ ਹਲਕਾ ਵਿਧਾਇਕ ਗੁਰਦੀਪ ਸਿੰਘ ਰੰਧਾਵਾ, ਮਾਰਕੀਟ ਕਮੇਟੀ ਦੇ ਚੇਅਰਮੈਨ ਰਣਜੀਤ ਬਾਠ ਅਤੇ ਆਮ ਆਦਮੀ ਪਾਰਟੀ ਦੇ ਕੌਂਸਲਰਾਂ ਤੋਂ ਇਲਾਵਾ ਹੋਰ ਵੀ ਸੀਨੀਅਰ ਆਪ ਦੇ ਆਗੂ ਉੱਥੇ ਮੌਜੂਦ ਸਨ। ਇਸ ਮੌਕੇ ਗੁਰਦੀਪ ਸਿੰਘ ਰੰਧਾਵਾ, ਰਣਜੀਤ ਬਾਠ ਅਤੇ ਹੋਰ ਪਹੁੰਚੇ ਹੋਏ ਸੀਨੀਅਰ ਆਮ ਆਦਮੀ ਪਾਰਟੀ ਦੇ ਆਗੂਆਂ ਅਤੇ ਸਮੂਹ ਕੌਂਸਲਰਾਂ ਵੱਲੋਂ ਸ਼੍ਰੀਮਤੀ ਸ਼ਿਖਾ ਗੁੱਪਤਾ ਨੂੰ ਪ੍ਰਧਾਨਗੀ ਦੀ ਕੁਰਸੀ ਤੇ ਬਿਠਾਇਆ ਗਿਆ ਤੇ ਉਹਨਾਂ ਨੂੰ ਮੁਬਾਰਕਬਾਦ ਦਿੱਤੀ ਗਈ। ਇਸ ਮੌਕੇ ਆਪ ਆਗੂ ਰਜੇਸ਼ ਕੁਮਾਰ ਬਿੱਟਾ ਅਤੇ ਉਹਨਾਂ ਦੀ ਧਰਮ ਪਤਨੀ ਸ਼੍ਰੀਮਤੀ ਸ਼ਿਖਾ ਗੁੱਪਤਾ ਨੇ MLA Gurdeep Singh Randhawa ਅਤੇ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਅਤੇ ਸਮੂਹ ਕੌਂਸਲਰਾਂ ਦਾ ਧੰਨਵਾਦ ਕਰਦਿਆਂ ਕਿਹਾ ਕਿ ਉਹ ਇਸ ਜ਼ਿੰਮੇਵਾਰੀ ਨੂੰ ਪੂਰੀ ਤਨਦੇਹੀ ਨਾਲ ਨਿਭਾਉਣਗੇ ਤੇ ਹਲਕਾ ਡੇਰਾ ਬਾਬਾ ਨਾਨਕ ਦੇ ਵਿਕਾਸ ਵਿੱਚ ਕੋਈ ਕਸਰ ਨਹੀਂ ਛੱਡਣਗੇ।
ਚਰਨ ਛੋਹ ਪਵਿੱਤਰ ਧਰਤੀ ਡੇਰਾ ਬਾਬਾ ਨਾਨਕ ਚ ਆਪਾਂ ਸਾਰੇ ਮਿਊਨਿਸਪਲ ਕਮੇਟੀ ਇਕੱਠੇ ਹੋਏ ਆ ਕਿ ਜਿਹੜੇ ਲੰਮੇ ਸਮੇਂ ਤੋਂ ਸਾਨੂੰ ਉਡੀਕ ਸੀਗੀ, ਡੇਰਾ ਬਾਬਾ ਨਾਨਕ ਦੀ ਮਿਊਨਿਸਪਲ ਕਮੇਟੀ ਦਾ ਪ੍ਰਧਾਨ ਜਿਹੜਾ ਆਮ ਆਦਮੀ ਪਾਰਟੀ ਦਾ ਬਣਨਾ, ਉਹ ਅੱਜ ਦਿਨ ਆ ਗਿਆ। ਅੱਜ ਆਮ ਆਦਮੀ ਪਾਰਟੀ ਦਾ ਪ੍ਰਧਾਨ ਜਿਹੜਾ, ਉਹਨੂੰ ਆਪਾਂ ਕੁਰਸੀ ਤੇ ਸੁਸ਼ੋਭਿਤ ਵੀ ਕਰਾਉਣਾ। ਮੇਰੀ ਛੋਟੀ ਭੈਣ ਸ਼ਿਖਾ ਗੁੱਪਤਾ ਜੀ, ਉਹ ਤੁਹਾਡੇ ਪ੍ਰੈਜ਼ੀਡੈਂਟ ਬਣੇ ਨੇ। ਵਾਈਸ ਪ੍ਰੈਜ਼ੀਡੈਂਟ ਜਿਹੜੇ ਕੁਲਵਿੰਦਰ ਜੁਗਨੂ ਜੀ ਬਣੇ ਨੇ, ਉਹਨਾਂ ਨੂੰ ਵੀ ਅੱਜ ਆਪਾਂ ਇੱਥੇ ਬਿਠਾਉਣਾ।
ਤੁਹਾਨੂੰ ਸਾਰਿਆਂ ਨੂੰ ਪਤਾ ਕਿ ਜਿਹੜੀ ਗੱਲ ਇਹਨਾਂ ਕਿਹਾ ਕਿ ਬੜੀ ਦੂਰ ਅੰਦੇਸ਼ੀ ਨਾਲ ਤੁਸੀਂ ਇਹ ਫੈਸਲਾ ਕੀਤਾ ਪ੍ਰਧਾਨ ਦਾ ਜਾਂ ਵਾਈਸ ਪ੍ਰਧਾਨ। ਤੁਹਾਨੂੰ ਸਾਰਿਆਂ ਨੂੰ ਪਤਾ ਪ੍ਰੇਮ ਸਾਗਰ ਗੁਪਤਾ ਜੀ ਦੀ ਸ਼ਖਸੀਅਤ ਬਾਰੇ ਕਿਸੇ ਨੂੰ ਭੁਲੇਖਾ ਨਹੀਂ। ਜਿਹੜਾ ਇੱਕ ਵਾਰੀ ਪ੍ਰਧਾਨ ਬਣ ਜਾਏ ਤਾਂ ਉਹਦੀਆਂ ਦੋ ਤਿੰਨ ਪੁਸ਼ਤਾਂ ਵੈਸੇ ਤਰ ਜਾਂਦੀਆਂ ਨੇ। ਤਾਂ ਜਿਹੜੇ ਜਿਹੜੇ ਬੰਦੇ ਨੇ 15 ਤੋਂ 20 ਸਾਲ ਪ੍ਰਧਾਨਗੀ ਕੀਤੀ ਹੋਵੇ, ਤਾਂ ਜਿਸ ਜਿਸ ਪੋਜੀਸ਼ਨ 'ਚ ਇਹ ਪਰਿਵਾਰ ਅੱਜ ਮਿਹਨਤ ਡੇਰਾ ਬਾਬਾ ਨਾਨਕ 'ਚ ਕਰ ਰਿਹਾ, ਮੇਰੇ ਕਰਕੇ ਇਹਨੂੰ ਦੱਸਣ ਦੀ ਲੋੜ ਨਹੀਂ ਇਸ ਸ਼ਖਸੀਅਤ ਬਾਰੇ, ਇਮਾਨਦਾਰੀ ਬਾਰੇ ਕਿਸੇ ਨੂੰ ਦੱਸਣ ਦੀ ਜ਼ਰੂਰਤ ਨਹੀਂ। ਉਹੀ ਪਰਿਵਾਰ ਜਿਨ੍ਹਾਂ ਨੂੰ ਬਾਬੇ ਨਾਨਕ ਦੀ ਕਿਰਪਾ ਨਾਲ ਫਿਰ ਦੁਬਾਰਾ ਡੇਰਾ ਬਾਬਾ ਨਾਨਕ ਦੀ ਸੇਵਾ ਕਰਨ ਦਾ ਮੌਕਾ ਮਿਲਿਆ। ਮੈਂ ਉਮੀਦ ਕਰਾਂਗਾ ਕਿ ਇਹ ਬੜੀ ਸੱਚੀ ਸੁੱਚੀ ਧਾਰਨਾ ਨਾਲ ਡੇਰਾ ਬਾਬਾ ਨਾਨਕ ਦੀ ਸੇਵਾ ਕਰਨਗੇ। ਚੇਅਰਮੈਨ ਸਾਹਿਬ, ਬੜੀਆਂ ਤੇ ਜਦੋਂ ਇਲੈਕਸ਼ਨਾਂ ਤੋਂ ਪਹਿਲਾਂ ਬੜੇ ਜਿਵੇਂ ਸਾਡੇ ਪੁਰਾਣਾ ਰਿਵਾਜ ਬਣਿਆ ਸੀਗਾ ਡੇਰਾ ਬਾਬਾ ਨਾਨਕ ਦਾ, ਜਾਂ ਜਿਹਦੀ ਸਰਕਾਰ ਆ ਉਹਦੇ ਆਪਣੇ ਆਪ ਹੀ ਐਮਸੀ ਬਣ ਕੇ ਜਾਂ ਦਾਦੂ ਜਦੋਂ ਆਉਂਦੇ ਰਹੇ ਨੇ ਤਾਂ ਜਾਂ ਧਾਰਵਾਲੀਆਂ ਆਉਂਦੇ ਰਹੇ ਨੇ।
ਅੱਜ ਡੇਰਾ ਬਾਬਾ ਨਾਨਕ ਦੀ ਜਿਹੜੀ ਮਿਊਨਿਸਪਲ ਕਮੇਟੀ ਦੀ ਇਲੈਕਸ਼ਨ ਹੋ ਕੇ ਹਟੀ ਆ, ਉਹਦੇ ਸਬੰਧ 'ਚ ਅੱਜ ਜਿਹੜੀ ਉਹਨਾਂ ਨੂੰ ਚੇਅਰ ਤੇ ਬਿਠਾਉਣ ਦੀ ਜਿਹੜੀ ਰਸਮ ਸੀਗੀ, ਉਹ ਪੂਰੀ ਹੋਈ ਆ। ਤਾਂ ਪਿਛਲੇ ਦਿਨਾਂ 'ਚ ਬਹੁਤ ਵੱਡੀ ਪੱਧਰ ਤੇ ਲੋਕਾਂ ਨੇ, ਡੇਰਾ ਬਾਬਾ ਨਾਨਕ ਵਾਲਿਆਂ ਨੇ ਆਪਣੀ ਮਨਪਸੰਦ ਦੇ ਜਿਹੜੇ ਕੌਂਸਲਰ ਆਮ ਆਦਮੀ ਪਾਰਟੀ ਦੇ ਬਣਾਏ, ਜਿਹਦੇ ਵਿੱਚ ਸ਼ਿਖਾ ਗੁੱਪਤਾ ਜੀ ਨੂੰ ਆਪਾਂ ਪ੍ਰੈਜ਼ੀਡੈਂਟ ਲਾਇਆ ਔਰ ਵਾਈਸ ਪ੍ਰੈਜ਼ੀਡੈਂਟ ਜਿਹੜਾ ਵਾ ਕੁਲਵਿੰਦਰ ਸਿੰਘ ਜੁਗਨੂ ਬਾਬਾ ਜੀ, ਉਹਨਾਂ ਨੂੰ ਲਾਇਆ। ਅੱਜ ਉਹਦੀ ਜਿਹੜੀ ਰਸਮੀ ਜਿਹੜਾ ਸੀਗਾ ਉਹਨਾਂ ਦਾ, ਉਹਦੇ ਸੰਬੰਧ 'ਚ ਅੱਜ ਮੈਂ ਆਇਆ। ਤੇ ਹੁਣ ਇਹ ਮੈਂ ਚੇਅਰ ਤੇ ਬਿਠਾ ਕੇ ਅੱਗੋਂ ਹੁਣ ਇਹਨਾਂ ਦੀ ਸਪੁਰਦਾਰੀ ਜਿਹੜੀ ਸ਼ਹਿਰ ਦੀ ਉਹਨਾਂ ਦੇ ਹੱਥ 'ਚ ਦੇ ਕੇ ਚੱਲਿਆ। ਤਾਂ ਮੈਨੂੰ ਪੂਰੀ ਉਮੀਦ ਹੈ ਕਿ ਇਹ ਬੜੀ ਵਧੀਆ ਢੰਗ ਨਾਲ, ਤੋਂ ਇਸ ਪਰਿਵਾਰ ਨੂੰ ਪਿਛਲਾ ਤਜਰਬਾ ਵੀ ਆ, ਕਿਉਂ ਇਹਨਾਂ ਦੇ ਸਹੁਰਾ ਸਾਹਿਬ ਦੀ ਜਿਹੜੀ ਬੇਟੀ ਨੂੰ ਅੱਜ ਬਿਠਾਇਆ ਤੇ ਸਹੁਰਾ ਸਾਹਿਬ ਪਿਛਲੇ 15-20 ਸਾਲ ਤੋਂ ਸ਼ਹਿਰ 'ਚ ਪ੍ਰੈਜ਼ੀਡੈਂਟ ਰਹੇ ਨੇ ਔਰ ਉਹਨਾਂ ਦਾ ਆਪਣਾ ਸਿਆਸੀ ਤਜਰਬਾ ਵੀ ਪਰਿਵਾਰ ਦਾ ਹੈਗਾ ਔਰ ਇੱਕ ਇਮਾਨਦਾਰੀ ਜਿਹੜੀ ਆ ਉਹ ਵੀ ਬੜੀ ਵੱਡੀ ਚੀਜ਼ ਆ ਜਿਹੜੀ ਪ੍ਰੇਮ ਸਾਗਰ ਗੁਪਤਾ ਜੀ ਨੂੰ ਵੇਖਣ ਨੂੰ ਮਿਲੀ। ਨੇ ਇੱਕ ਵਾਰੀ ਕੋਈ ਪ੍ਰੈਜ਼ੀਡੈਂਟ ਸ਼ਹਿਰ ਦਾ ਬਣ ਜੇ ਤਾਂ ਤਿੰਨ ਚਾਰ ਪੁਸ਼ਤਾਂ ਉਹਦੀਆਂ ਤਰ ਜਾਂਦੀਆਂ ਨੇ। ਤੇ ਅੱਜ ਵੀ ਉਹਦਾ ਪਰਿਵਾਰ ਜਿਸ ਹਿਸਾਬ ਨਾਲ ਡੇਰਾ ਬਾਬਾ ਨਾਨਕ 'ਚ ਕਿਰਤ ਕਰਕੇ ਰੋਟੀ ਕਮਾ ਕੇ ਖਾਣ ਡਿਆ, ਤਾਂ ਮੈਨੂੰ ਪਤਾ ਪਿਓ ਦੀ ਲਾਗ ਜ਼ਰੂਰ ਉਹਨਾਂ ਦੇ ਖੂਨ 'ਚ ਹੋਏਗੀ ਔਰ ਜਿਸ ਤਰ੍ਹਾਂ ਉਹਨਾਂ ਦੇ ਫਾਦਰ ਸਾਹਿਬ ਨੇ ਸ਼ਹਿਰ ਦੀ ਸੇਵਾ ਕੀਤੀ ਆ, ਇਹ ਪਰਿਵਾਰ ਵੀ ਉਸੇ ਤਰ੍ਹਾਂ ਸ਼ਹਿਰ ਦੀ ਸੇਵਾ ਜ਼ਰੂਰ ਕਰੇਗਾ।
ਸਰ, ਸੰਬੋਧਨ ਦੌਰਾਨ ਅੱਜ ਤੁਸੀਂ ਰੰਧਾਵਾ ਸਾਹਿਬ ਨੂੰ ਤੁਸੀਂ ਚੈਲੰਜ ਕੀਤਾ ਕਿ ਜੋ ਫਤਿਹਗੜ੍ਹ ਜਾਣਗੇ ਤਾਂ ਮੈਂ ਵੀ ਮਗਰ ਹੀ ਜਾਵਾਂਗੇ, ਬਿਲਕੁਲ ਸਹੀ ਗੱਲ ਹੈ?
ਬਿਲਕੁਲ ਜੀ, ਇਹਦੇ 'ਚ ਕਿਹੜੀ ਗੱਲ ਹੈ, ਤਾਂ ਪਾਰਟੀ ਨੇ ਦੇਖਣਾ ਹੈ। ਜੇ ਪਾਰਟੀ ਮੈਨੂੰ ਕਹੇਗੀ ਕਿ ਤੂੰ ਚੱਲ ਉਹਦੇ ਮਗਰ, ਤਾਂ ਮੈਂ ਜ਼ਰੂਰ ਜਾਵਾਂਗਾ, ਕਿਉਂ ਨਹੀਂ ਜਾਵਾਂਗਾ? ਇਹ ਤਾਂ ਇਹਦੇ 'ਚ ਕਿਹੜੀ ਗੱਲ ਹੈ? ਲੜਾਈ ਲੜਨ ਡਏ ਆ, ਵੱਡੀਆਂ ਲੜਾਈਆਂ, ਇਹ ਤੋਂ ਵੱਡੀਆਂ ਲੜਾਈਆਂ ਵੀ ਲੜਾਂਗੇ, ਕਿਉਂ ਨਹੀਂ ਲੜਾਂਗੇ? ਇਹ ਤਾਂ ਪਾਰਟੀ ਨੇ ਦੇਖਣਾ। ਜਾਂ ਪਾਰਟੀ ਕਹੇਗੀ ਕਿ ਤੂੰ ਚੱਲ ਫਤਿਹਗੜ੍ਹ ਚੱਲ, ਜੇ ਪਾਰਟੀ ਕਹੇ ਕਿ ਤੂੰ ਗੁਰਦਾਸਪੁਰ ਚੱਲ, ਤਾਂ ਗੁਰਦੀਪ ਸਿੰਘ ਪਾਰਟੀ ਦੇ ਦਿੱਤੇ ਹੋਏ ਆਦੇਸ਼ਾਂ ਤੇ ਜਿਹੜਾ ਉਹ ਚੱਲਦਾ ਵਾ। ਜਿੱਥੇ ਪਾਰਟੀ ਮੇਰੀ ਡਿਊਟੀ ਲਾਏਗੀ, ਮੈਂ ਉੱਥੇ ਇਲੈਕਸ਼ਨ ਲੜਾਂਗਾ।
ਰੰਧਾਵਾ ਸਾਹਿਬ, ਇੱਕ ਨਾ ਤੁਹਾਡੇ ਭੱਠੇ ਲਾਗੇ ਇੱਕ ਬੜਾ ਵੱਡਾ ਹਾਦਸਾ ਵਾਪਰਨ ਲੱਗਾ ਸੀ। ਜਿਹੜੀਆਂ ਪ੍ਰਾਈਵੇਟ ਹੈਗੀਆਂ ਨੇ ਸਕੂਲ ਨੇ, ਬਹੁਤ ਖਸਤਾ ਹਾਲਤ 'ਚ ਉਹਨਾਂ ਜਿਹੜੀਆਂ ਗੱਡੀਆਂ ਲਾਈਆਂ ਨੇ, ਤੇ ਉਹਨਾਂ ਦੀ ਵੀ ਸਰ ਕੋਈ ਨਾ ਕੋਈ ਇਨਕੁਆਇਰੀ ਹੋਣੀ ਚਾਹੀਦੀ ਹੈ ਗੱਡੀ ਵਾਲੇ।
ਬਿਲਕੁਲ ਜੀ, ਮੈਨੂੰ ਮੇਰੇ ਨੋਟਿਸ ਹੈਗਾ ਇਹ ਗੱਲ। ਆਪਾਂ ਜ਼ਰੂਰ ਉਹਨਾਂ ਤੇ ਵੀ ਕਾਰਵਾਈ ਕਰਾਂਗੇ ਕਿ ਜਿਹੜੇ ਬਹੁਤ ਪੁਰਾਣੀਆਂ ਬੱਸਾਂ ਜਿਹੜੀਆਂ ਨੇ, ਬਿਨਾਂ ਕਿਸੇ ਪਰਮਿਟ ਤੋਂ, ਬਿਨਾਂ ਕਿਸੇ ਇੰਸ਼ੋਰੈਂਸ ਤੋਂ ਚੱਲਦੀਆਂ ਨੇ ਸਕੂਲਾਂ 'ਚ, ਉਹਨਾਂ ਤੇ ਵੀ ਆਉਣ ਵਾਲੇ ਸਮੇਂ 'ਚ ਜਿਹੜਾ ਸ਼ਿਕੰਜਾ ਉਹ ਕੱਸਾਂਗੇ ਔਰ ਸਾਫ਼ ਸੁਥਰੀਆਂ ਬੱਸਾਂ ਜਿਹੜੀਆਂ ਨੇ, ਪਾਸ ਹੋਈਆਂ ਬੱਸਾਂ ਜਿਹੜੀਆਂ RTO ਵੱਲੋਂ, ਉਹ ਸਕੂਲਾਂ 'ਚ ਜਿਹੜੀਆਂ ਚਲਾਵਾਂਗੇ।
ਸਰ, ਇੱਥੋਂ ਤੱਕ ਕਿ ਉਹਨਾਂ ਨੂੰ ਹਾਈ ਸਿਕਿਉਰਿਟੀ ਨੰਬਰ ਪਲੇਟਾਂ ਵੀ ਨਹੀਂ ਲੱਗੀਆਂ।
ਉਹ ਤਾਂ ਇਹ ਤਾਂ ਨਲਾਇਕੀ ਹੈ ਨਾ, ਕਿਤੇ ਕਿਤੇ ਨੂੰ ਠੀਕ ਕਰਾਂਗੇ, ਕਰ ਦਾਂਗੇ।
ਹਾਂਜੀ ਭੈਣ ਜੀ, ਅੱਜ ਤਾਜਪੋਸ਼ੀ ਹੋਈ ਹੈ, ਕਿਵੇਂ ਦਾ ਮਹਿਸੂਸ ਕਰ ਰਹੇ ਹੋ?
ਬਹੁਤ ਵਧੀਆ, ਬਹੁਤ ਖੁਸ਼ ਹਾਂ।
ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਮੈਂ ਪਰਮਾਤਮਾ ਦਾ ਸ਼ੁਕਰੀਆ ਕਰਾਂਗੀ। ਬਾਕੀ ਜਿੰਨੀਆਂ ਵੀ ਮੇਰੀਆਂ ਇੱਥੇ ਭੈਣਾਂ ਭਰਾ ਨੇ, ਸਾਰਿਆਂ ਨੂੰ ਮੇਰੀ ਸਤਿ ਸ਼੍ਰੀ ਅਕਾਲ। ਬਾਕੀ ਮਾਲਕ ਦੀ ਮੇਰੇ ਤੇ ਮਿਹਰ ਹੋਈ ਹੈ ਤੇ ਸਭ ਦੇ ਸਾਥ ਨਾਲ ਤੇ ਸਭ ਦੇ ਵਿਸ਼ਵਾਸ ਨਾਲ ਇਹ ਜਿਹੜੀ ਮੈਨੂੰ ਪ੍ਰਧਾਨਗੀ ਮਿਲੀ ਹੈ, ਮੈਂ ਉਹ ਪੂਰੀ ਇਮਾਨਦਾਰੀ ਨਾਲ ਨਿਭਾਵਾਂਗੀ।
ਜੋ ਸ਼ਹਿਰ ਵਾਸੀ ਸਮੱਸਿਆਵਾਂ ਨੇ, ਉਹਨੂੰ ਕਿਵੇਂ ਫਿਰ ਸਮੇਟ ਕਰੋਗੇ?
ਜਿਹੜੀਆਂ ਚੱਲ ਰਹੀਆਂ ਉਹਨਾਂ ਨੂੰ ਦੇਖਾਂਗੀ ਤੇ ਪੂਰੀ ਕਰਨ ਦੀ ਕੋਸ਼ਿਸ਼ ਕਰਾਂਗੀ ਵੀ ਜੋ ਵੀ ਕੰਮ ਇੱਥੇ ਚੱਲਦੇ ਪਏ ਆ ਉਹਨਾਂ ਨੂੰ ਕਰਾਂਗੀ।
ਠੀਕ ਹੈ ਬੜਾ। ਹਾਂਜੀ ਸਰ, ਅੱਜ ਤਾਜਪੋਸ਼ੀ ਹੋਈ ਹੈ, ਕਿਵੇਂ ਦਾ ਮਹਿਸੂਸ ਕਰ ਰਹੇ ਹੋ?
ਬਹੁਤ ਖੁਸ਼ੀ ਦੀ, ਬਹੁਤ ਜ਼ਿਆਦਾ ਖੁਸ਼ੀ ਹੋਈ ਹੈ, ਕਿਉਂਕਿ ਮੇਰੇ ਫਾਦਰ ਸਾਹਿਬ ਪਹਿਲਾਂ ਤਿੰਨ ਵਾਰ ਪ੍ਰਧਾਨ ਰਹੇ ਆ, 82 ਚ, 92 ਚ ਤੇ 2002 ਚ, ਤੇ ਦੁਬਾਰਾ 2005 ਚ ਪਰਮਾਤਮਾ ਨੇ ਇਹ ਮਿਹਰ ਬਖਸ਼ੀ ਆ ਤੇ ਅਸੀਂ ਜੋ ਲੋਕਾਂ ਦੇ ਕੰਮ ਪੈਂਡਿੰਗ ਪਏ ਦੇ ਨੇ, ਸਾਰੇ ਪਹਿਲ ਦੇ ਆਧਾਰ ਤੇ ਕਰਾਂਗੇ। ਜੋ ਵੀ ਕਿਸੇ ਨੂੰ ਮੁਸ਼ਕਲ ਆ, ਜੋ ਕੰਮ ਪੈਂਡਿੰਗ ਨੇ, ਜਿੰਨੇ ਵੀ ਕੰਮ ਪੈਂਡਿੰਗ ਕਿਸੇ ਤਰ੍ਹਾਂ ਦੇ ਵੀ ਨੇ, ਸਾਨੂੰ ਜੋ ਮਰਜ਼ੀ ਕਰਨਾ ਪਵੇ, ਜਿੱਥੇ ਮਰਜ਼ੀ ਜਾਣਾ ਪਵੇ, CM ਸਾਹਿਬ ਕੋਲ ਜਾਣਾ ਪਵੇ, ਸਾਨੂੰ ਕਿਸੇ ਮੰਤਰੀ ਕੋਲ ਜਾਣਾ ਪਵੇ, ਰੰਧਾਵਾ ਸਾਹਿਬ ਨੂੰ ਨਾਲ ਲੈ ਕੇ ਅਸੀਂ ਉਹਨਾਂ ਦੇ ਰਹਿਨੁਮਾਈ ਹੇਠ ਮਤਲਬ ਜੰਗੀ ਪੱਧਰ ਤੇ ਕੰਮ ਕਰਾਂਗੇ, ਇਹ ਨਹੀਂ ਕਿ ਛੋਟੇ ਪੱਧਰ ਤੇ।
ਬੇਟਾ ਜੀ, ਕੋਈ ਲੋਕਾਂ ਨੂੰ ਮੈਸੇਜ ਦੇਣਾ ਚਾਹੋਗੇ ਡੇਰਾ ਬਾਬਾ ਨਾਨਕ ਦੇ ਨੂੰ ਵੀ ਉਹ ਕਿਸ ਤਰ੍ਹਾਂ ਤੁਹਾਨੂੰ ਸਹਿਯੋਗ ਕਰਨ ਨਗਰ ਕੌਂਸਲ ਨੂੰ, ਇਹਦੇ ਬਾਰੇ ਕੋਈ ਗੱਲਬਾਤ?
ਦੇਖੋ, ਲੋਕੀ ਬਹੁਤ ਸਿਆਣੇ ਨੇ। ਲੋਕਾਂ ਨੂੰ ਪਤਾ ਹੈ ਕਿ 10 ਸਾਲ ਬਾਅਦ ਦੁਬਾਰਾ ਨਗਰ ਕੌਂਸਲ ਹੋਣੀ ਚਾਹੀਦੀ ਹੈ। ਲੋਕੀ ਬਹੁਤ ਸਿਆਣੇ ਨੇ ਤੇ ਲੋਕੀ, ਮੈਨੂੰ ਪੂਰੀ ਉਮੀਦ ਹੈ ਕਿ ਪੂਰਾ ਸਹਿਯੋਗ ਦੇਣਗੇ ਨਗਰ ਕੌਂਸਲ ਡੇਰਾ ਬਾਬਾ ਨਾਨਕ ਨੂੰ। ਕਿਸੇ ਕਿਸਮ ਦੀ ਕੋਈ ਲੋਕਾਂ ਵੱਲੋਂ ਵੀ ਸ਼ਿਕਾਇਤ ਨਹੀਂ ਮਿਲੇਗੀ, ਜੋ ਮੈਨੂੰ ਮਹਿਸੂਸ ਹੁੰਦਾ।
ਹੁਣ ਤਾਂ ਸਰ ਸਰਕਾਰ ਵੱਲੋਂ ਵੀ ਕਿਹਾ ਜਾ ਰਿਹਾ ਕਿ ਜਿੰਨੇ ਵੀ ਪੈਸੇ ਦੀ ਜ਼ਰੂਰਤ ਹੋਏਗੀ, ਕੀ ਕਾਇਆ ਕਲਪ ਕਰੋਗੇ ਉਹ ਪੈਸੇ ਨਾਲ ਬਿਲਕੁਲ ਸ਼ਹਿਰ ਦੇ?
ਬਿਲਕੁਲ ਬਿਲਕੁਲ, ਜਿੱਥੇ ਜੋ ਜ਼ਰੂਰਤ ਸਮਝਾਂਗੇ, ਨਜਾਇਜ਼ ਪੈਸੇ ਵੀ ਨਹੀਂ ਖਰਚਾਂਗੇ। ਸਰਕਾਰ ਦੇ ਪੈਸੇ ਵੀ ਤੇ ਸਾਡੇ ਪੈਸੇ ਨੇ, ਲੋਕਾਂ ਦੇ ਤੁਹਾਡੇ ਪੈਸੇ ਨੇ, ਲੋਕਾਂ ਦੇ ਪੈਸੇ ਨੇ। ਜਿੱਥੇ ਜਿੱਥੇ ਜੋ ਜੋ ਵੀ ਜਿੰਨੇ ਪੈਸੇ ਨਾਲ ਜੋ ਬਣਦਾ ਹੋਵੇਗਾ, ਵਧੀਆ ਬਣਾਵਾਂਗੇ, ਪੈਸੇ ਵੀ ਬਚਾਵਾਂਗੇ ਤੇ ਕੰਮ ਵੀ ਵਧੀਆ ਕਰਾਂਗੇ।